Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਸਾਡੇ ਇੱਥੇ ਮੀਂਹ ਪਿਆ ਵਾ, ਆਹ ਦੇਖੋ, ਸਾਰਾ ਇੱਥੇ ਗਿੱਲਾ ਹੋ ਗਿਆ। ਮੇਰੇ ਹਸਬੈਂਡ ਝਾੜੂ ਮਾਰਦੇ ਪਏ ਆ। ਮੈਂ ਕਿਹਾ ਮੈਂ ਨਹੀਂ ਮਾਰੂ ਝਾੜੂ। ਆ ਦੇਖ, ਆ ਦੇਖ। ਉਹ ਗਏ ਅੰਦਰ ਨੂੰ।
ਆਹ ਦੇਖੇ ਕਿੰਨਾ ਪਾਣੀ ਹੈ।
ਆ ਦੇਖੋ, ਪਾਣੀ ਕੱਢ ਰਹੇ ਆ, ਪਾਣੀ। ਆ ਦੇਖੋ, ਝਾੜੂ ਮਾਰੀ ਜਾ ਰਹੇ, ਪਾਣੀ ਕੱਢੀ ਜਾ ਰਹੇ। ਜ਼ਿਆਦਾ ਹੀ ਕਰਦੇ ਸੀ ਨਾ ਪੰਜਾਬ 'ਚ, ਹੁਣ ਲਾਈ ਝਾੜੂ, ਪਤਾ ਲੱਗਿਆ। ਹਾਂ। ਅਸੀਂ ਤਾਂ ਪਾਗਲ ਹੀ ਆ, ਸਾਨੂੰ ਪਾਗਲ ਹੀ ਸਮਝਦੇ ਆ ਇਹ। ਹੁਣ ਇਹ ਝਾੜੂ ਲਾ ਰਹੇ ਆ, ਦੇਖੋ। ਝਾੜੂ ਲਾ ਰਹੇ, ਸਫਾਈਆਂ ਕਰ ਰਹੇ। ਸ਼ੁਕਰ ਹੈ।
ਅੰਦਰ ਸਾਰਾ ਪਾਣੀ ਭਰ ਗਿਆ ਇੰਨਾ।
ਹਾਂ, ਅੰਦਰ ਸਾਰਾ। ਉਹ ਦੂਜੀ ਵਾਲੇ 'ਚ ਵੀ ਪਾਣੀ ਨਿਕਲਣ ਲੱਗ ਗਿਆ ਮੈਨੂੰ ਲੱਗਦਾ।
ਵਿੱਚ?
ਉਹ ਦੇਖੋ, ਦੂਜੀ ਵਾਲੇ 'ਚ ਵੀ।
ਹਾਂ।
ਹਾਂ, ਬੈੱਡ 'ਚ ਤਾਂ।
ਇਹ ਥੱਲੋਂ ਵੀ ਤੇ ਨਿਕਲੂਗਾ।
ਥੱਲੋਂ ਤਾਂ ਨਿਕਲ, ਇੱਥੇ ਝਾੜੂ ਮਾਰੋ, ਆਪਣੇ ਆਪ ਉਧਰੋਂ ਆਊਗਾ।
ਇਧਰੋਂ ਨਹੀਂ ਆ ਰਿਹਾ।
ਆ ਜਾਊਗਾ ਉਹ।
ਇਧਰੋਂ।
ਹਾਂ, ਵੈਰੀ ਗੁੱਡ। ਮਾਰੋ ਝਾੜੂ, ਪਤਾ ਲੱਗ ਗਿਆ। ਹਾਂ, ਮਾਰੇ ਆ ਝਾੜੂ। ਹਾਂ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ।
ਤੇ ਹੁਣ ਇਧਰੋਂ ਆਊਗਾ।
ਹਾਂ।
ਆਹ ਯਾਰ, ਇਹ ਨਹੀਂ ਨਿਕਲਦਾ, ਇਹ ਤਾਂ ਭਰਿਆ ਹੋਇਆ ਪੂਰਾ। ਆਹ ਲੈ।
ਇਹ ਕੂਲਰ ਸਾਈਡ ਕਰਕੇ ਕੱਢੋ।
ਹੈਂ?
ਕੂਲਰ ਉਧਰ ਨੂੰ ਕਰ ਲਓ, ਕੂਲਰ ਖਾਲੀ ਪਿਆ ਵਾ ਬਿਲਕੁਲ।
ਖਾਲੀ ਹੈ?
ਹਾਂ, ਉਧਰ ਨੂੰ ਕਰ ਦੋ, ਮੰਦਰ ਕੰਨੀ।
ਰੁਕ ਜਾ।
ਹੁਣ ਕੱਢੋ।
ਹਾਂ। ਸਾਰਾ ਮੀਂਹ ਜ਼ਿਆਦਾ ਪਿਆ ਭੈਣ ਚੋਦ।
ਪਤਾ ਲੱਗ ਗਿਆ। ਹਾਂ।
ਹਾਂ।
ਮੈਨੂੰ ਸਵੇਰੇ ਸਵੇਰੇ ਤਾਨੇ ਮਾਰਦੇ ਸੀ ਨਾ, ਮੈਂ ਕਿਹਾ ਕੋਈ ਨਾ, ਮੈਂ ਦੱਸੂ ਤੁਹਾਨੂੰ। ਡਰ ਹੀ ਬੰਦੇ ਆਪਣੇ ਆਪ 'ਚ। ਲਾਓ ਝਾੜੂ।
ਅਸੀਂ ਇਹਨਾਂ ਨੂੰ ਕਿਹਾ ਕਿ ਭਾਈ ਉੱਪਰੋਂ ਥੜੀ ਥੁੜੀ ਬਣਵਾ ਦਿਓ, ਕੁਛ ਕਰ ਦਿਓ।
ਹਾਂ, ਉਹ ਦੇਖੋ, ਉਧਰੋਂ ਵੀ ਪਾਣੀ ਆ ਰਿਹਾ।
ਸਾਰਾ ਤੇ ਚੋਂਦਾ ਇਹ।
ਆ ਸਾਰੇ ਇੱਥੋਂ ਆ ਰਿਹਾ, ਸਾਰੇ ਬੈੱਡ ਤੋਂ ਗਿੱਲਾ ਹੋ ਗਿਆ ਬੈੱਡ, ਗੱਦਾ ਸਾਰਾ ਗਿੱਲਾ ਹੋ ਗਿਆ। ਇਹ ਸਾਰਾ ਗੱਦਾ ਗਿੱਲਾ ਪਿਆ ਵਾ ਬੈੱਡ ਦਾ। ਹੁਣ ਗੱਦੇ ਨੂੰ ਸੁਖਾਣੇ ਪੈਣੇ, ਜਦੋਂ ਮੀਂਹ ਆਊਗਾ, ਰੁਕੂਗਾ, ਬਾਰਿਸ਼ ਰੁਕੂਗੀ ਸਾਰੀ, ਤਾਂ ਚੰਗੀ ਤਰ੍ਹਾਂ ਧੁੱਪ ਆਊਗੀ, ਫਿਰ ਸੁਖਾਵਾਂਗੇ ਗੱਦੇ। 2-3 ਘੰਟੇ ਬਾਅਦ ਪਾਣੇ ਪੈਣੇ। ਆਹ ਦੇਖ ਕਿੰਨਾ ਸਾਡੇ ਇੱਥੇ, ਇਹ ਸਾਰਾ ਇੱਥੇ ਤੱਕ ਭਰ ਗਿਆ ਸੀ, ਜਿੱਥੇ ਤੱਕ ਆਹ ਕੂੜਾ ਕਬਾੜ ਜਿਹਾ ਨਾ ਜੰਮਿਆ ਹੋਇਆ, ਇੱਥੇ ਤੱਕ ਭਰ ਗਿਆ ਸੀ। ਤੇ ਬਸ ਲਾਓ ਫਟਾਫਟ। ਗਾਇਸ, ਅੱਜ ਮੈਂ ਦਾਲ ਬਣਾ ਰਹੀ ਹਾਂ। ਦੇਖੋ, ਤੜਕਾ ਲਾ ਰਹੇ ਹਾਂ ਆਪਾਂ, ਫਟਾਫਟ ਦਾਲ ਬਣਾ ਰਹੀ ਹਾਂ ਕਿਉਂਕਿ ਅੱਜ ਸਾਡੇ ਇੱਥੇ ਮੀਂਹ ਬਹੁਤ ਪਿਆ ਵਾ।
ਮੀਂਹ ਇੰਨਾ ਕੁ ਜ਼ਿਆਦਾ ਪਿਆ ਸੀ ਨਾ, ਤੁਸੀਂ ਇਹ ਮੰਨ ਲਓ ਕਿ ਜਿਹੜੀ ਆਹ ਛੱਤਾਂ ਨੇ ਨਾ, ਆਹ ਛੱਤਾਂ, ਇਹ ਆਹ ਚੀਜ਼, ਆਹ ਨੁੱਕਰ ਦੇਖੋ ਇਹਦੀ ਭੁਰੀ ਹੋਈ ਆ। ਇਹ ਆਹ ਨੁੱਕਰ ਨਾ, ਆਹ ਨੁੱਕਰ ਦੇਖੋ ਕਿਹੋ ਜਿਹੀ ਆ। ਇਹ ਆਹ ਦੇਖੋ, ਇੱਥੋਂ ਨਾ ਇਹ ਬਿਲਕੁਲ ਛੱਤ ਨੀਚੇ ਆਈ ਹੋਈ ਆ। ਇਹ ਇੱਦਾਂ ਦੀ ਹੋਈ ਪਈ ਆ। ਤੇ ਇਧਰੋਂ ਆਹ ਖੂੰਜਾ, ਆਹ ਖੁੰਝ, ਇਹ ਤਾਂ ਦੂਸਰਾ ਕਮਰਾ ਨਾ, ਜਿਹੜਾ ਦੂਸਰੇ ਕਮਰੇ ਵਿੱਚ ਨਾ ਉਹ ਉੱਥੇ ਤਾਂ ਤੁਸੀਂ ਕਹੋਗੇ ਕਿ ਵਾਕਈ ਹੋਈ ਕਿ ਉੱਥੇ ਪਾਣੀ ਇੱਦਾਂ ਵਗ ਰਿਹਾ ਸੀ ਨਾ, ਕਿਵੇਂ ਵਗ ਰਿਹਾ ਸੀ?
ਬਹੁਤ ਜ਼ਿਆਦਾ ਆ ਰਿਹਾ ਸੀ।
ਜਿਵੇਂ ਕੋਈ ਗਿਲਾਸ ਨਾਲ ਪਾਣੀ ਡੋਲ੍ਹ ਰਿਹਾ। ਅੱਜ ਲੱਗ ਗਿਆ ਜੀ ਸਾਡੀ ਦਾਲ ਨੂੰ ਤੜਕਾ।
ਅੱਜ ਮੈਂ ਸਾਰਾ ਦਿਨ ਕੰਮ ਕਰਦੀ ਰਹੀ, ਹੁਣ ਸ਼ਾਮ ਨੂੰ ਨਹਾਇਆ ਵਾ, ਸ਼ਾਮ ਨੂੰ ਸਿਰ ਸੁਰ ਧੋਇਆ ਕਿਉਂਕਿ ਗਿੱਲੀ ਹੋ ਗਈ ਸੀ ਸਾਰੀ।
ਅੱਜ ਪਰ ਇਹ ਹੈ ਕਿ ਜੋਤੀ ਸੋਹਣੀ ਲੱਗ ਰਹੀ ਹੈ, ਦੇਖੋ ਆਹ ਇਹ ਆ ਲੋ ਜੀ, ਆਹ ਦੇਖੋ।
ਥੋੜੀ ਲੱਗ ਰਹੀ।
ਹੈ ਨਾ, ਅੱਜ ਵਧੀਆ ਲੱਗ ਰਹੀ ਸੀ। ਪਿੱਛੇ ਘੁੰਮੀ, ਪਿੱਛੇ ਘੁੰਮੀ।
ਮੈਂ ਤਾਂ ਹੁਣ ਤੇ
ਆਹ ਦੇਖੋ ਬਾਲ, ਦੇਖੋ ਜੋਤੀ ਦੇ ਬਾਲ ਸੋਹਣੇ ਆ ਨਾ।
ਹਾਂ, ਜਦੋਂ ਮੈਂ ਬਾਹਰ ਨਾਲ ਤੁਹਾਨੂੰ ਜ਼ਿਆਦਾ ਨਜ਼ਰ ਲੱਗ ਜਾਏਗੀ।
ਕਹਿੰਦੀ ਮੇਰੇ ਬਾਲ ਨਾ ਦਿਖਾਓ, ਮੇਰੇ ਬਾਲਾਂ ਨੂੰ ਨਜ਼ਰ ਲੱਗ ਜੂਗੀ।
ਹਾਂ, ਤਾਂ ਫਿਰ ਸਾਰਾ ਦਿਨ ਕੰਮ ਤੇ ਲੱਗੀ ਰਹੀ, ਥੱਕ ਗਈ ਬਹੁਤ ਜ਼ਿਆਦਾ। ਹੁਣ ਮੈਂ ਦਾਲ ਬਣਾਉਣ ਲੱਗੀ ਹਾਂ, ਤਾਂ ਹੀ ਦਾਲ ਬਣਾ ਕੇ, ਰੋਟੀ ਬਣਾ ਕੇ ਫਟਾਫਟ ਮੈਂ।
ਹੁਣ ਤੂੰ ਕਿਹਾ ਨਾ ਦਾਲ ਬਣਾਉਣ ਲੱਗੀ ਆ, ਮੈਨੂੰ ਫਿਰ ਉਹੀ ਚੀਜ਼ ਯਾਦ ਆ ਗਈ। ਲੋਕ ਕਮੈਂਟ ਕਰਦੇ ਸੀ ਕਿ ਤੁਸੀਂ ਦਾਲ ਬੜੀ ਖਾਂਦੇ ਹੋ, ਤੁਸੀਂ ਦਾਲ ਬੁਲ ਬਣਾਉਂਦੇ ਹੋ। ਉਹ ਦਾਲ ਅਸੀਂ ਤਾਂ ਬਣਾ ਲਈਦੇ ਆ ਕਿ ਚਲੋ ਸਸਤਾ ਸੌਦਾ ਠੀਕ ਆ, ਪਰ ਗੱਲ ਇਹ ਕਿ ਇਹ ਸਬਜ਼ੀ ਸੁਬਜ਼ੀ ਬਹੁਤ ਮਹਿੰਗੇ ਨੇ, ਆ ਨਹੀਂ ਰਹੀਆਂ, ਨਾ ਖਰੀਦੀਆਂ, ਕਿਉਂਕਿ ਇਹ ਥੋੜ੍ਹਾ ਹੱਥ ਟਾਈਟ ਚੱਲ ਰਿਹਾ।
ਕਿਉਂਕਿ ਕੱਲ ਆਪਾਂ ਬਣਾਇਆ ਸੀ ਕਿ ਨਿਊਟਰੀ ਦਾ ਚੂਰਾ, ਦੇ ਹਾਲੇ ਵੀ ਪਿਆ ਵਾ।
ਨਿਊਟਰੀ ਦਾ ਚੂਰਾ ਬਣਾਇਆ ਸੀ ਇਹ।
ਹਾਂ।
ਸਬਜ਼ੀ ਇਹ ਵੀ ਸਵਾਦ ਬਣਦੀ ਆ।
ਫਸਟ ਕਲਾਸ ਬਣੀ ਸੀ ਇੱਕਦਮ, ਤੇ ਖਾਈ ਜਦੋਂ ਨਾ ਇੰਨੀ ਸਵਾਦ ਲੱਗੀ, ਇੰਨੀ ਸਵਾਦ ਲੱਗੀ ਨਾ, ਬਹੁਤ ਜ਼ਿਆਦਾ। ਮੈਂ ਥੋੜੀ ਲੁਕੋ ਕੇ ਰੱਖ ਲਈ, ਮੇਰੇ ਹਸਬੰਡ ਨੂੰ ਪਤਾ ਹੈ ਕਿ ਉਹ ਕਿਉਂਕਿ ਖਾਂਦੇ ਜ਼ਿਆਦਾ ਨੇ, ਤਾਂ ਮੈਂ ਲੁਕੋ ਲਈ।
ਅੱਛਾ, ਤੂੰ ਮੇਰੇ ਤੋਂ ਚੀਜ਼ ਲੁਕੋ ਕੇ ਰੱਖਦੀ ਹੈ? ਇਹ ਤਾਂ ਫਿਰ ਤੇਰੀ ਗੱਲ ਗਲਤ ਹੈ ਯਾਰ।
ਹਾਂ, ਤਾਂ ਨਾ ਉਸ ਤੋਂ ਬਾਅਦ ਕੱਲ ਸਾਡੇ ਕੀ ਬਣਨਾ ਸ਼ਾਮ ਨੂੰ? ਬਾਸੜਾ ਬਣਨਾ ਨਾ।
ਹਾਂ,
ਤੁਹਾਨੂੰ ਦੱਸਾਂਗੇ, ਸਾਡੇ ਤੇ ਮਤਲਬ ਹੋਲੀ ਤੋਂ ਬਾਅਦ ਉਹ ਤਿਉਹਾਰ ਹੁੰਦਾ ਵਾ। ਹੋਲੀ ਤੋਂ ਪਹਿਲਾਂ ਮੇਰੇ ਮਦਰ ਇਨ ਲੋ ਪੂਰੇ ਹੋ ਗਏ ਸੀ, ਤਾਂ ਅਸੀਂ ਇਹ ਚੀਜ਼ ਕੀਤੀ ਨਹੀਂ, ਹੁਣ ਆਪਾਂ ਕਰਾਂਗੇ ਉਹ ਚੀਜ਼।
ਕੀਤੀ ਨਹੀਂ ਸੀ ਕਿਉਂਕਿ ਗੱਲ ਇਹ ਕਿ ਸਾਨੂੰ ਚੀਜ਼ ਪਤਾ ਹੀ ਨਹੀਂ ਸੀਗੀ। ਇਹ ਤਾਂ ਹੁਣ ਸ਼ਾਮ ਨੂੰ ਦੀਦੀ ਦਾ ਫੋਨ ਆਇਆ ਤੇ ਦੀਦੀ ਨੇ ਦੱਸਿਆ ਕਿ ਹੁਣ ਮੇਰੇ, ਮੈਂ ਤੁਹਾਨੂੰ ਕਿਹਾ ਨਾ ਪਿੱਛੇ ਮੇਰੀ ਤਬੀਅਤ ਖਰਾਬ ਸੀ, ਮੇਰੇ ਨਾ ਇੱਕ ਫੋੜਾ ਜਿਹਾ ਹੋ ਗਿਆ ਸੀਗਾ।
ਹਾਂ, ਪਰ
ਤੇ ਮੇਰੇ ਕੋਲ ਫੋੜਾ ਜਿਹਾ ਹੋ ਗਿਆ ਸੀ ਨਾ, ਫੋੜਾ ਇਸ ਇਹੀ ਜਗ੍ਹਾ 'ਤੇ ਹੋਇਆ ਸੀਗਾ ਜਿੱਥੇ ਕਿ ਹੁਣ ਮੈਂ ਤੁਹਾਨੂੰ ਕੀ ਦੱਸਾਂ ਕਿ ਦੇਖੋ ਨਾ ਬੈਠਿਆ ਜਾਂਦਾ ਸੀਗਾ, ਨਾ ਖੜ੍ਹ ਹੋਏ ਹੁੰਦਾ ਸੀਗਾ, ਨਾ ਤੁਰਿਆ ਜਾਂਦਾ ਸੀਗਾ। ਉਹ ਫੋੜਾ ਇਹੋ ਜਿਹੀ ਜਗ੍ਹਾ 'ਤੇ ਹੁਣ ਕੀ ਹੋ ਗਿਆ ਸੀਗਾ। ਹੁਣ ਸ਼ਾਮ ਨੂੰ ਦੀਦੀ ਦਾ ਫੋਨ ਆਇਆ ਸੀਗਾ, ਦੀਦੀ ਕਹਿੰਦੇ ਸੀ ਕਿ ਹੁਣ ਮੰਮੀ ਜਦੋਂ ਹੁੰਦੇ ਸੀਗੇ ਉਦੋਂ ਅਸੀਂ ਬਣਾਉਂਦੇ ਸੀ ਹਰ ਸਾਲ ਬਾਸੜਾ। ਬਾਸੜਾ ਹੁਣ ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ ਹੋਣਾ। ਹੁਣ ਜੇ ਜਿਨ੍ਹਾਂ ਨੂੰ ਪਤਾ ਤਾਂ ਕਮੈਂਟ ਕਰ ਦਿਓ ਕਿ ਬਾਸੜਾ ਕੀ ਹੁੰਦਾ। ਅਤੇ ਸਾਡੇ ਉਹ ਬਣਦਾ ਹੋਲੀ ਤੋਂ ਬਾਅਦ। ਹੁਣ ਮੰਮੀ ਤਾਂ ਸੀਗੇ ਨਹੀਂ, ਮੰਮੀ ਫਰਵਰੀ ਨੂੰ 27 ਨੂੰ ਪੂਰੇ ਹੋ ਗਏ ਸੀਗੇ। ਅਤੇ ਉਸ ਤੋਂ ਬਾਅਦ ਫਿਰ ਹੁਣ ਦੇਖੋ ਅਗਸਤ ਚੱਲ ਰਿਹਾ। ਹੁਣ ਦੀਦੀ ਕਹਿੰਦੇ ਕਿ ਚਲੋ ਹਜੇ ਵੀ ਦਿਨ ਚਾਨਣ ਦੇ ਨੇ, ਕਿ ਚੱਲ ਨਹੀਂ ਕੀ ਪਤਾ ਤੇਰੇ ਫੋੜਾ ਫਿੰਸਾ ਹੀ ਤਾਂ ਹੀ ਨਿਕਲਦਾ ਹੋਵੇ, ਕਿਉਂਕਿ ਆਪਣਾ ਸ਼ੀਤਲਾ ਮਾਤਾ ਦਾ ਬਾਸੜਾ ਨਹੀਂ ਬਣਿਆ। ਤੇ ਇਸ ਕਰਕੇ ਹੁਣ ਕਿਹਾ ਸੀਗਾ ਦੀਦੀ ਨੇ ਕਿ ਸ਼ਾਮ ਨੂੰ, ਮਤਲਬ ਕਿ ਸੋਮਵਾਰ ਨੂੰ ਸ਼ਾਮ ਨੂੰ ਜਾਂ ਰੋਟੀ ਪਹਿਲਾਂ ਬਣਾ ਲਿਓ ਜਾਂ ਰੋਟੀ ਬਾਅਦ 'ਚ ਬਣਾ ਲਿਓ, ਕਿਚਨ ਦੀ ਸਫਾਈ ਸਫੂਈ ਕਰਕੇ ਸਾਫ਼ ਸੁਥਰੀ, ਅਤੇ ਉਸ ਤੋਂ ਬਾਅਦ ਫਿਰ ਆਪਣਾ ਬਾਸੜਾ ਬੁਸੜਾ ਬਣਾ ਲਿਓ। ਅਤੇ ਅਗਲੇ ਦਿਨ ਮੰਗਲਵਾਰ ਸਵੇਰੇ ਪਹਿਲੇ ਟਾਈਮ ਅਸੀਂ ਮੱਥਾ ਟੇਕਣਾ।
ਤੇ ਉਹਦੇ ਨਾਲ ਇਹ ਕਿ ਜਿਹੜਾ ਫੋੜਾ ਫਿੰਸੀ ਹੁੰਦਾ ਨਹੀਂ ਨਿਕਲਦਾ, ਜਾਂ ਕੀ ਪਤਾ ਮਾਤਾ ਕਰੋਪੀ ਹੋ ਗਈ ਹੋਵੇ ਕਿ ਹਾਂ ਵੀ ਹਰ ਸਾਲ ਬਣਾਉਂਦੇ, ਐਤਕੀ ਬਣਾਏ ਨਹੀਂ, ਕਿਉਂ ਨਹੀਂ ਬਣਾਇਆ। ਇੱਕ ਮਨ 'ਚ ਵਹਿਮ ਜਿਹਾ ਆ ਜਾਂਦਾ ਨਾ, ਬਸ ਉਹ ਚੀਜ਼ ਵਹਿਮ ਸੀਗੀ। ਤੇ ਦੀਦੀ ਕਹਿੰਦੀ ਚੱਲ ਨਹੀਂ ਆ, ਤੇ ਆਪਾਂ ਫਿਰ ਤੁਸੀਂ ਕੱਲ੍ਹ ਬਣਾ ਦਿਓ। ਤੇ ਇਸ ਕਰਕੇ ਹੁਣ ਕੱਲ੍ਹ ਬਣਾਵਾਂਗੇ ਵਾਸੜਾ। ਤੇ ਬਾਕੀ ਹੁਣ ਦੇਖਿਓ।
ਉਹਦਾ ਆਪਾਂ ਵਲੌਗ ਜ਼ਰੂਰ ਬਣਾਵਾਂਗੇ, ਤੁਸੀਂ ਦੇਖਿਓ ਜ਼ਰੂਰ।
ਸ਼ਾਮ ਦਾ, ਹਾਂ, ਸ਼ਾਮ ਨੂੰ ਬਣਾਵਾਂਗੇ ਵਾਸੜਾ। ਤੇ ਇੱਕ ਗਾਇਸ ਤੁਹਾਡੇ ਨਾਲ ਹੋਰ ਗੱਲ ਕਰਨੀ ਸੀਗੀ। ਹੋਰ ਗੱਲ ਇਸ ਤਰ੍ਹਾਂ ਕਿ ਇਹ ਸਿਰਫ ਕੁੜੀਆਂ ਵਾਸਤੇ ਆ, ਮੁੰਡਿਆਂ ਵਾਸਤੇ ਇਹ ਚੀਜ਼ ਕੋਈ ਨਹੀਂ ਹੈਗੀ, ਸਿਰਫ ਕੁੜੀਆਂ ਵਾਸਤੇ ਆ। ਹਾਲਾਂਕਿ ਇਹ ਚੀਜ਼ ਜੋਤੀ ਵੀ ਕਰ ਰਹੀ ਆ, ਠੀਕ ਆ, ਤੇ ਉਹ ਚੀਜ਼ ਮੈਂ ਤੁਹਾਨੂੰ ਵੀ ਦੱਸ ਰਿਹਾ ਕਿਉਂਕਿ ਜੇ ਕਰਨਾ ਚਾਹੋ ਤੇ ਕਰ ਸਕਦੇ ਹੋ, ਸਿਰਫ ਕੁੜੀਆਂ ਵਾਸਤੇ ਹੈ, ਠੀਕ ਆ। ਇੱਕ ਐਪਲੀਕੇਸ਼ਨ ਹੈ, ਐਪਲੀਕੇਸ਼ਨ ਦੇ ਉੱਪਰੋਂ ਤੁਸੀਂ ਹਫਤੇ ਦੇ ਹਫਤੇ ਤੁਸੀਂ 1600 ਤੋਂ ਲੈ ਕੇ 1500, 1600 ਤੋਂ ਲੈ ਕੇ 2000 ਤੱਕ ਪੈਸੇ ਅਰਨ ਕਰ ਸਕਦੇ ਹੋ। ਤੇ ਐਪਲੀਕੇਸ਼ਨ ਕਿਹੜੀ ਆ, ਕਿਸ ਤਰ੍ਹਾਂ ਉਹਦੇ ਉੱਪਰ ਕੰਮ ਕਰਨਾ, ਤੇ ਗੱਲ ਇਹ ਹੈ ਕਿ ਉਹ ਐਪਲੀਕੇਸ਼ਨ ਨਹੀਂ ਹੈਗੀ ਕਿ ਹਾਂ ਜਾਓ ਤੇ 50 ਪੈਸੇ ਕਲੈਕਟ ਕਰੋ, 10 ਪੈਸੇ ਕਲੈਕਟ ਕਰੋ। ਇਹ ਐਪਲੀਕੇਸ਼ਨ ਉਹ ਨਹੀਂ ਹੈਗੀ। ਇਹਦੇ ਉੱਪਰ ਤੁਹਾਨੂੰ ਰੈਂਡਮ ਕਾਲਾਂ ਆਉਣਗੀਆਂ। ਜਦ ਤੁਸੀਂ ਇਹਦੇ ਉੱਪਰ ਅਕਾਊਂਟ ਬਣਾ ਲਓਗੇ, ਆਧਾਰ ਕਾਰਡ ਚੜੂਗਾ, ਤੁਹਾਡੀ ਬੈਂਕ ਡਿਟੇਲ ਚੜੂਗੀ, ਸਭ ਚੜੂਗਾ ਐਪਲੀਕੇਸ਼ਨ ਦੇ ਉੱਪਰ, ਠੀਕ ਆ। ਜਦ ਤੁਹਾਨੂੰ ਰੈਂਡਮ ਕਾਲਾਂ ਆਉਣਗੀਆਂ ਜਾਂ ਰੈਂਡਮ ਕਾਲ ਦੇ ਉੱਪਰ ਤੁਸੀਂ ਗੱਲ ਕਰੋਗੇ ਤੇ ਉਸ ਕਾਲ ਦਾ ਤੁਹਾਡਾ ਚਾਰਜ ਹੋਊਗਾ, ਜਿਵੇਂ ਜਿੰਨਾ ਤੁਸੀਂ ਰੱਖ ਸਕੋ, 40 ਰੁਪਏ, 45 ਰੁਪਏ, 56 ਰੁਪਏ, 90 ਰੁਪਏ, ਜਿੰਨਾ ਤੁਸੀਂ ਰੱਖ ਸਕੋ। ਉਸ ਐਪਲੀਕੇਸ਼ਨ ਦੇ ਰਾਹੀਂ ਤੁਹਾਨੂੰ ਕਾਲ ਆਉਣਗੀਆਂ ਰੈਂਡਮ। ਤੁਹਾਨੂੰ ਰੋਜ਼ ਦਿਨ ਦੇ ਵਿੱਚ 4 ਘੰਟੇ ਔਨਲਾਈਨ ਬਹਿਣਾ ਹੀ ਪੈਣਾ। ਔਨਲਾਈਨ ਦੇ ਉੱਪਰ ਇੱਕ ਬਟਨ ਆਉਂਦਾ, ਉਹ ਬਟਨ ਨੂੰ ਔਨ ਕਰੋਗੇ ਤਾਂ ਔਨਲਾਈਨ ਹੋ ਜਾਓਗੇ, ਆਫ ਕਰੋਗੇ ਤਾਂ ਆਫਲਾਈਨ ਹੋ ਜਾਓਗੇ। ਜੇ ਤੁਸੀਂ ਇਸ ਐਪਲੀਕੇਸ਼ਨ ਦੇ ਉੱਪਰ ਕੰਮ ਕਰਨਾ ਚਾਹੁੰਦੇ ਹੋ, ਹਫਤੇ ਦਾ 1600 ਤੋਂ ਲੈ ਕੇ 2000 ਤੱਕ ਤੁਸੀਂ ਪੈਸੇ ਕਮਾ ਸਕਦੇ ਹੋ, ਠੀਕ ਆ। ਹੁਣ ਮੈਂ ਜੋਤੀ ਨੂੰ ਵੀ ਇਹ ਕੰਮ ਦੇ ਵਿੱਚ ਲਾਇਆ। ਹਾਲਾਂਕਿ ਇਹ ਕਿ ਦੇਖੋ, ਪਹਿਲਾਂ ਮੈਨੂੰ ਟਰਸਟ ਨਹੀਂ ਸੀਗਾ ਕਿ ਹਾਂ ਇਹ ਚੀਜ਼ ਹੁੰਦੀ ਹੈ ਜਾਂ ਨਹੀਂ ਹੁੰਦੀ ਆ, ਕਿ ਕਿਵੇਂ ਕੰਮ ਹੁੰਦਾ ਜਾਂ ਕੀ ਪਤਾ ਕੋਈ ਪੈਸੇ ਦੇਵੇ ਨਾ ਦੇਵੇ, ਪਰ ਗੱਲ ਜੈਨੂਅਨ ਆ। ਬਾਕੀ ਇਹਨੂੰ ਪੁੱਛੋ ਕਿਸ ਤਰ੍ਹਾਂ ਦੀ ਐਪਲੀਕੇਸ਼ਨ।
ਵਧੀਆ, ਉਹਦੇ ਵਿੱਚ ਤੁਹਾਡਾ ਨੰਬਰ ਕਿਤੇ ਨਹੀਂ ਜਾਊਗਾ।
ਜਿਹੜੀ ਤੁਹਾਨੂੰ ਕਾਲ ਆਊਗੀ ਤੁਹਾਡੇ ਨੰਬਰ ਤੇ ਨਹੀਂ ਆਊਗੀ, ਉਹ ਤੁਹਾਨੂੰ ਐਪਲੀਕੇਸ਼ਨ ਦੇ ਵਿੱਚ ਹੀ ਆਊਗੀ, ਜਿਵੇਂ WhatsApp ਦੇ ਉੱਪਰ ਆਪਾਂ ਨੂੰ ਆਉਂਦੀ ਹੁੰਦੀ ਹੈ, ਤੇ ਉਸ ਤਰ੍ਹਾਂ ਹੀ ਕਾਲ ਆਊਗੀ, ਉਸ ਤਰ੍ਹਾਂ ਹੀ ਤੁਸੀਂ ਪੈਸੇ ਬਣਾ ਸਕਦੇ ਹੋ। ਜੇ ਕਿਸੇ ਨੇ ਇਸ ਐਪਲੀਕੇਸ਼ਨ ਦੇ ਉੱਪਰ ਕੰਮ ਕਰਨਾ, ਹਾਲਾਂਕਿ ਸਿਰਫ ਇਹ ਲੇਡੀਜ਼ ਵਾਸਤੇ ਆ, ਬੰਦਿਆਂ ਵਾਸਤੇ ਨਹੀਂ ਹੈਗੀ, ਠੀਕ ਆ। ਜੇ ਕਿਸੇ ਨੇ ਵੀ ਇਹਦੇ ਉੱਪਰ ਕੰਮ ਕਰਨਾ ਤੇ ਉਹ ਮੈਨੂੰ WhatsApp ਦੇ ਉੱਪਰ ਕੰਟੈਕਟ ਕਰ ਸਕਦਾ। ਮੇਰਾ WhatsApp ਦਾ ਨੰਬਰ ਹੈਗਾ 7884487214। ਮੈਂ ਦੁਬਾਰਾ ਰਿਪੀਟ ਕਰ ਰਿਹਾ, 7884487214। ਮੇਰੇ WhatsApp ਦੇ ਉੱਪਰ ਮੈਨੂੰ ਕੰਟੈਕਟ ਕਰ ਸਕਦਾ। ਹਾਂ ਦੇਖੋ, ਕਾਲ ਕਿਸੇ ਦੀ ਨਹੀਂ ਚੱਕੀ ਜਾਊਗੀ, ਮੈਂ ਪਹਿਲਾਂ ਕਹਿ ਰਿਹਾ। WhatsApp ਦੇ ਉੱਪਰ ਤੁਸੀਂ ਗੱਲ ਕਰ ਸਕਦੇ ਹੋ। WhatsApp ਦੇ ਰਾਹੀਂ ਤੁਹਾਨੂੰ ਮੈਂ ਉਸ ਐਪਲੀਕੇਸ਼ਨ ਦਾ ਲਿੰਕ ਭੇਜ ਦੂੰਗਾ, ਤੁਹਾਨੂੰ ਜੁਆਇਨ ਵੀ ਕਰਾ ਦੂੰਗਾ, ਜਿਸ ਤਰ੍ਹਾਂ ਵੀ ਹੋਊਗਾ। ਤੇ ਬਾਕੀ ਜੋ ਵੀ ਕੁਛ ਹੋਊਗਾ, ਜਿੰਨੀ ਵੀ ਪਾਲਿਸੀ ਹੋਊਗੀ, ਤੁਹਾਨੂੰ ਸਾਰੀ ਉਹ ਸਮਝਾ ਦੂੰਗਾ, ਜੋ ਵੀ ਕੁਛ ਉਹਦੀ ਪਾਲਿਸੀ ਆ। ਤੇ ਅੱਗੇ ਅੱਗੇ ਜਿਵੇਂ ਤੁਸੀਂ ਤੁਹਾਨੂੰ ਕੰਮ ਕਰਦੇ ਰਹੋਗੇ, ਤੁਹਾਨੂੰ ਬੈਨੀਫਿਟ ਵੱਧਦਾ ਰਹੂਗਾ, ਤੁਹਾਡਾ ਵੱਧਦਾ ਰਹੂਗਾ। 1 ਮਿੰਟ ਦੇ ਤੁਹਾਡੇ 40 ਰੁਪਏ ਹੋਣਗੇ। ਉਹ ਰੇਟ ਤੁਸੀਂ ਫਿਕਸ ਕਰਨਾ ਕਿ ਤੁਸੀਂ 1 ਮਿੰਟ ਦੇ ਕਿੰਨੇ ਪੈਸੇ ਲੈਣੇ ਨੇ, 40 ਰੁਪਏ ਲੈਣੇ ਆ, 20 ਰੁਪਏ ਲੈਣੇ ਆ, 15 ਰੁਪਏ ਲੈਣੇ ਆ, 60 ਰੁਪਏ ਲੈਣੇ ਆ, 90 ਰੁਪਏ ਲੈਣੇ ਆ, ਉਹ ਰੇਟ ਤੁਸੀਂ ਫਿਕਸ ਕਰਨਾ। ਜਿਹੜਾ ਵੀ ਰੈਂਡਮ ਬੰਦਾ ਤੁਹਾਨੂੰ ਕਾਲ ਕਰੂਗਾ, ਉਹਨੂੰ ਪੈਸੇ ਪੇ ਕਰਨੇ ਪੈਣੇ ਤੁਹਾਨੂੰ, ਤਾਂ ਕਾਲ ਕਰ ਸਕਦਾ। ਤੇ ਦੂਸਰੀ ਗੱਲ ਇਹ ਕਿ ਜਿਹੜਾ ਬੰਦਾ ਇਹਦੇ ਵਿੱਚ ਜੁਆਇਨ ਹੋਣਾ ਚਾਹੀਦਾ, ਉਹਦਾ ਗੂਗਲ ਪੇ ਜਾਂ ਫੋਨਪੇ ਜਾਂ ਪੇਟੀਐਮ ਕਿਸੇ ਦੇ ਵਿੱਚ ਵੀ ਉਹਦਾ ਅਕਾਊਂਟ ਹੋਣਾ ਜ਼ਰੂਰੀ ਆ, ਕਿਉਂਕਿ ਪੈਸੇ ਵਿਡਰੋਲ ਤਾਂ ਹੀ ਹੋਣਗੇ, ਕਿਉਂਕਿ ਅਦਰਵਾਈਜ਼ ਉਹਦਾ ਕੋਈ ਫਾਇਦਾ ਨਹੀਂ ਹੈਗਾ। ਠੀਕ ਆ? ਜੇ ਕਿਸੇ ਬੰਦੇ ਨੇ ਜੁਆਇਨ ਹੋਣਾ, ਨੰਬਰ ਮੈਂ ਦੱਸ ਚੁੱਕਿਆ, ਤੇ ਉਸ ਨੰਬਰ ਦੇ ਉੱਪਰ WhatsApp ਦੇ ਉੱਪਰ ਮੈਨੂੰ ਮੈਸੇਜ ਕਰ ਦਿਓ, ਤੇ ਮੈਸੇਜ ਕਰਕੇ ਬਾਕੀ ਜਿੰਨਾ ਵੀ ਜੋ ਵੀ ਪਾਲਿਸੀ ਹੋਊਗੀ ਤੁਹਾਨੂੰ ਸਾਰੀ ਉੱਥੇ ਸਮਝਾ ਦੂੰਗਾ, ਜਿੱਦਾਂ ਵੀ ਕੁਛ ਹੋਊਗਾ, ਜੇ ਕੁਛ ਨਹੀਂ ਸਮਝ ਆਊਗੀ। ਬਾਕੀ ਬਿਲਕੁਲ ਸੈਲਫ ਵਿਡਰੋਲ ਆ, ਮਤਲਬ ਕਿ ਤੁਸੀਂ ਪੈਸੇ ਆਪਣੇ ਆਪ ਹੀ ਵਿਡਰੋਲ ਕਰ ਸਕਦੇ ਹੋ। ਤੁਹਾਨੂੰ ਇਹ ਨਹੀਂ ਹੈਗੀ ਕਿ ਕਿਸੇ ਤੋਂ ਪੈਸੇ ਤੁਸੀਂ ਲੈਣੇ ਆ ਜਾਂ ਤੁਹਾਨੂੰ ਕੋਈ ਪੈਸੇ ਭੇਜੂਗਾ। ਤੁਸੀਂ ਪੈਸੇ ਆਪ ਵਿਡਰੋਲ ਕਰ ਸਕਦੇ ਹੋ। ਜਦੋਂ ਤੁਹਾਡੇ 1 ਲੱਖ ਬੀਨਸ ਹੋ ਗਏ, ਤੁਹਾਡਾ 1000 ਰੁਪਏ ਬਣ ਜਾਣਾ। 1 ਲੱਖ ਬੀਨਸ ਐਂ ਹੋ ਜਾਂਦੇ ਆ, ਛੇ ਕਾਲਾਂ ਜਾਂ ਸੱਤ ਕਾਲਾਂ ਆਈਆਂ, ਤੁਹਾਡੇ 1 ਲੱਖ ਬੀਨਸ ਪੱਕੇ ਆ। ਠੀਕ ਆ? ਬਾਕੀ ਕਾਲ ਤੁਹਾਡੇ ਉੱਪਰ ਹੈ, ਜਿੰਨੀ ਮਰਜ਼ੀ ਤੁਸੀਂ ਕਾਲ ਲੰਬੀ ਖਿੱਚ ਲਓ। ਜਿੰਨੀ ਕਾਲ ਲੰਬੀ ਖਿੱਚੋਗੇ, ਓਨਾ ਤੁਹਾਨੂੰ ਬੈਨੀਫਿਟ ਆ। ਓਨੇ ਤੁਹਾਡੇ 40, 40, 40, 40, 40 ਜਾਂ ਜਿੰਨਾ ਤੁਸੀਂ ਪ੍ਰਾਈਸ ਰੱਖੋਗੇ, ਉਨੇ ਪੈਸੇ ਐਡ ਹੁੰਦੇ ਰਹਿਣਗੇ। ਠੀਕ ਆ? ਇਹ ਜੈਨੂਅਨ ਚੀਜ਼ ਹੈ, ਜੈਨੂਅਨ ਐਪਲੀਕੇਸ਼ਨ ਹੈ। ਜੇ ਕਿਸੇ ਨੇ ਕੰਮ ਕਰਨਾ ਤੇ ਇਸ ਐਪਲੀਕੇਸ਼ਨ ਦੇ ਉੱਪਰ ਇੰਟਰਸਟਡ ਹੈਗਾ, ਓਨਲੀ ਫੋਰ ਫੀਮੇਲ ਹੈ ਇਹ, ਮੈਂ ਪਹਿਲਾਂ ਕਹਿ ਦਾਂ, ਬੰਦਿਆਂ ਵਾਸਤੇ ਨਹੀਂ ਹੈਗੀ, ਓਨਲੀ ਫੋਰ ਫੀਮੇਲ ਆ ਤੇ ਟਰਸਟਡ ਐਪਲੀਕੇਸ਼ਨ ਆ। ਜੇ ਕੋਈ ਇੰਟਰਸਟਡ ਹੈਗਾ ਤੇ ਮੈਨੂੰ ਫੋਨ ਕਹਿ ਰਹਾ, ਸੌਰੀ, WhatsApp ਦੇ ਉੱਪਰ ਮੈਸੇਜ ਕਰ ਸਕਦਾ, ਸਿਰਫ WhatsApp ਦੇ ਉੱਪਰ। ਇਹ ਜੇ ਕਾਲ ਆਊਗੀ ਤਾਂ ਕਾਲ ਨਹੀਂ ਕਿਸੇ ਚੱਕੀ ਜਾਊਗੀ, ਸਿਰਫ WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ ਤੁਸੀਂ। ਮੈਸੇਜ ਕਰ ਦਿਓ ਇਸ ਨੰਬਰ ਦੇ ਉੱਪਰ ਤੇ ਬਾਕੀ ਡਿਟੇਲਸ ਤੁਹਾਨੂੰ ਸਾਰੀ ਉੱਥੇ ਦੱਸ ਦਾਂਗੇ। ਆਡੀਓ ਕਾਲ ਕਰਕੇ ਜਾਂ ਵੀਡੀਓ ਕਾਲ ਕਰਕੇ ਤੁਸੀਂ ਮੈਨੂੰ ਵੀ ਦੇਖ ਸਕਦੇ ਹੋ, ਮੈਂ ਦੇਖ ਕੇ ਤੁਹਾਨੂੰ ਦੱਸ ਦੂੰਗਾ, ਹਾਂ, ਪ੍ਰੂਫ ਹੋ ਜਾਊਗਾ ਕਿ ਹਾਂ, ਜਿਹਨੇ ਦੱਸਿਆ ਸੀ ਉਹੀ ਬੰਦਾ ਕਿ ਕੋਈ ਹੋਰ ਆ। ਠੀਕ ਆ? ਉਸ ਤੋਂ ਬਾਅਦ ਫਿਰ ਤੁਸੀਂ ਬਾਕੀ ਪ੍ਰੋਸੈਸ ਕਰ ਸਕਦੇ ਹੋ। ਤੇ ਗਾਇਜ਼, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤੇ like, comment, share, channel subscribe ਕਰ ਦਿਓ।
ਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ।
ਤੇ ਜੋਤੀ ਦੀ ਆਈਡੀ ਵੀ ਉਹਦੇ ਵਿੱਚ ਆ। ਜੋਤੀ ਵੀ ਕਿੰਨੇ ਬਣਾ ਚੁੱਕੀ ਹੈ ਤੂੰ?
ਇਹ ਕਾਫੀ ਹੋਏ, ਮੈਨੂੰ ਯਾਦ।
ਇਹਦੇ 400, 450 ਰੁਪਏ ਬਣ ਗਿਆ, ਹਾਲਾਂਕਿ 2 ਦਿਨ ਹੋਏ ਨੇ। ਇੱਕ ਹਫ਼ਤੇ ਵਿੱਚ ਤੁਸੀਂ 1600, 2000 ਦਾ ਵਿਡਰੋਲ ਮਾਰ ਲੈਂਦੇ ਹੋ। ਹੁਣ ਸਾਨੂੰ ਵੀ ਕਿਸੇ ਨੇ ਦੱਸਿਆ ਸੀਗਾ, ਅਸੀਂ ਕਿਹਾ ਚੱਲ ਠੀਕ ਆ, ਹੁਣ ਤੁਹਾਨੂੰ ਤੰਗੀ ਤਾਂ ਹੈਗੀ ਪੈਸੇ ਦੀ, ਕੰਮ ਕਰਕੇ ਦੇਖਦੇ ਹਾਂ, ਜੇ ਬੈਨੀਫਿਟ ਹੋਇਆ ਤੇ ਆਪਾਂ ਜ਼ਰੂਰ ਕਰਾਂਗੇ। ਤੇ ਮੈਨੂੰ ਇਹ ਚੀਜ਼ ਬੈਨੀਫਿਟ ਲੱਗੀ ਤੇ ਤੁਸੀਂ ਮੇਰੀ ਸਾਰੀ ਫੈਮਿਲੀ ਹੋ, ਤੁਸੀਂ ਕੋਈ ਬਾਹਰਲੇ ਤਾਂ ਹੈ ਨਹੀਂ ਗੇ। ਇਸ ਕਰਕੇ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਆ। ਇਹ ਨਾ ਸੋਚੋ ਕਿ ਇਹਦੇ ਵਿੱਚ ਮੇਰਾ ਕੋਈ ਬੈਨੀਫਿਟ ਹੋਊਗਾ ਜਾਂ ਕੁਛ ਹੋਊਗਾ। ਤੁਸੀਂ ਮੇਰੀ ਫੈਮਿਲੀ ਵਰਗੇ ਹੀ ਹੋ, ਤਾਂ ਮੈਂ ਤੁਹਾਨੂੰ ਇਹ ਗੱਲ ਸ਼ੇਅਰ ਕੀਤੀ ਆ। ਬਾਕੀ ਜੇ ਜਿਹਨੂੰ ਚੰਗਾ ਲੱਗੇ ਕਰ ਲਿਓ, ਜਿਹਨੂੰ ਨਾ ਚੰਗਾ ਲੱਗੇ ਨਹੀਂ, ਨਾ ਕਰਿਓ, ਕੋਈ ਜ਼ਬਰਦਸਤੀ ਨਹੀਂ ਹੈਗੀ, ਠੀਕ ਆ? ਤੇ ਮਿਲਦੇ ਹਾਂ ਨੈਕਸਟ ਵਲੌਗ ਵਿੱਚ, ਤਦ ਤੱਕ ਲਈ। ਆ ਜੋਤੀ ਪਰ ਸੋਹਣੀ ਲੱਗਦੀ ਹੈ, ਬਾਲ ਦਿਖਾਈ। ਹੈ ਨਾ, ਅੱਜ ਕੈਮ ਲੱਗ ਰਹੀ ਹੈ।